ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਹਰ ਇੱਕ ਕਾਸਟ ਦੀ, ਧਰਮ ਦੀ ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ, ਭਾਵੇਂ ਲੜਕਾ ਤੇ ਭਾਵੇਂ ਲੜਕੀ ਆ। ਸਿੰਗਲਾ, ਅਗਰਵਾਲ, ਖੱਤਰੀ, ਬ੍ਰਾਹਮਣ, ਕ੍ਰਿਸਚੀਅਨ, ਜੱਟ ਸਿੱਖ, ਰਾਮਦਾਸੀਆ ਸਿੱਖ, ਮਜ਼੍ਹਬੀ ਸਿੱਖ, ਮਹਿਰਾ ਸਿੱਖ, ਕੋਈ ਵੀ ਹੋ ਸਕਦਾ। ਅਸੀਂ ਕਾਸਟ ਬਿਲਕੁਲ ਬਿਨਾਂ ਕਿਸੇ ਭੇਦਭਾਵ ਤੋਂ ਐਡ ਲਾਉਂਦੇ ਆ ਜੀ। ਕੋਈ ਅਮੀਰ ਹੋਵੇ, ਗਰੀਬ ਹੋਵੇ, ਕੋਈ ਤਾਲੁਕਾਤ ਨਹੀਂ। ਇੱਕ ਬੇਨਤੀ ਆਪ ਜੀ ਨੂੰ ਜ਼ਰੂਰ ਕਰ ਦਈਏ ਵੀ ਕੁਛ ਪਰਿਵਾਰਕ ਰੁਝੇਵਿਆਂ ਕਰਕੇ ਜਿਹੜੀ ਐਡ ਆ, ਉਹ ਸਿਰਫ ਸ਼ਨੀਚਰਵਾਰ ਸ਼ਾਮ ਨੂੰ ਆਊਗੀ ਕੁਝ ਸਮਾਂ ਵਾਸਤੇ। ਇਹ ਬੇਨਤੀ ਪ੍ਰਵਾਨ ਕਰਨੀ ਜੀ, ਪਰੰਤੂ ਹਰ ਇੱਕ ਦੀ ਐਡ ਜ਼ਰੂਰ ਪਾਈ ਜਾਵੇਗੀ, ਕਿਸੇ ਦੀ ਛੱਡੀ ਨਹੀਂ ਜਾਵੇਗੀ। ਰਿਸ਼ਤੇ ਦੀ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਦਿਓਲ ਗੋਤ, ਕੈਲੀਫੋਰਨੀਆ USA ਦੀ ਬੋਰਨ, ਜੰਮੀ ਪਲੀ ਬੇਟੀ ਇਹ USA ਦੇ ਵਿੱਚ ਆ। Date of birth 1991, height 5 foot 2 inch, study PhD in history, job professor at State University, California. Need boy USA citizen, well educated, from good Jatt Sikh family. ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਜ਼੍ਹਬੀ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, Canada citizen, 21/6/91 date of birth, 5 foot 5 inch ਕੱਦ ਆ ਬੇਟੀ ਦਾ। ਬੀਕਾਮ ਇਹਨਾਂ ਨੇ ਕੀਤੀ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਤੋਂ, business and marketing from Canada. ਪਿਤਾ ਜੀ ਇਹਨਾਂ ਦੇ ਮਾਲ ਵਿਭਾਗ ਦੇ ਵਿੱਚੋਂ ਗਜ਼ਟਡ ਅਫਸਰ ਰਿਟਾਇਰ ਹੋਏ ਨੇ। ਸਿਸਟਰ ਮੈਰਿਡ ਨੇ, ਆਸਟ੍ਰੇਲੀਆ ਸਿਟੀਜ਼ਨ ਨੇ। ਇੱਕ ਭਰਾ ਇਹਨਾਂ ਦਾ ਕੈਨੇਡਾ ਸਿਟੀਜ਼ਨ ਆ, ਦੂਸਰਾ ਭਰਾ ਇੰਡੀਆ ਦੇ ਵਿੱਚ ਐਜ਼ ਲਾਇਰ, ਐਡਵੋਕੇਟ ਦੇ ਤੌਰ ਤੇ ਕੰਮ ਕਰ ਰਹੇ ਨੇ ਜੀ। Need boy Canada citizen, PR, work permit, well educated but from India, well educated from good family also be acceptable. ਇਹ ਇਹਨਾਂ ਦੀ ਇੱਛਾ ਜੀ। ਲੜਕਾ ਕੈਨੇਡਾ ਦਾ ਸਿਟੀਜ਼ਨ, ਪੀਆਰ, ਵਰਕ ਪਰਮਿਟ ਤੇ ਹੋਵੇ, ਪੜ੍ਹਿਆ ਲਿਖਿਆ ਹੋਵੇ, ਇੰਡੀਆ ਤੋਂ ਵੀ ਹੋ ਸਕਦਾ, ਜਿਹੜਾ ਕਿ ਵੈਲ ਕੁਆਲੀਫਾਈਡ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਇਹ ਚਾਹਵਾਨ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਿੱਕੀ ਵਰਮਾ, ਹਿੰਦੂ ਖੱਤਰੀ ਸੁਨਿਆਰ ਲੜਕਾ, ਦਿੜਬਾ ਮੰਡੀ, ਸੰਗਰੂਰ area, 16/9/95 date of birth, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਪਣਾ ਬਿਜ਼ਨਸ ਇਹਨਾਂ ਦਾ ਜੀ, ਮੈਡੀਸਨ ਦਾ ਬਿਜ਼ਨਸ ਕਰਦੇ ਨੇ ਇਹ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਹਨ। ਲੜਕੀ ਕਿਸੇ ਵੀ ਜਨਰਲ ਕਾਸਟ ਦੀ, ਸਰਦੇ ਪੁੱਜਦੇ ਪਰਿਵਾਰ ਦੀ ਹੋਵੇ, ਕੁਆਰੀ ਜਾਂ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੋਵੇ। ਸਿੰਪਲ ਮੈਰਿਜ ਕੀਤੀ ਜਾਵੇਗੀ। ਵਿਆਹ ਦਾ ਸਾਰਾ ਖਰਚਾ ਲੜਕੇ ਵਾਲੇ ਕਰਨਗੇ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਪੀਆਰ ਕੈਨੇਡਾ, 29 ਸਾਲ ਉਮਰ, 5 ਫੁੱਟ 7 ਇੰਚ ਕੱਦ ਆ ਬੇਟੇ ਦਾ। ਡਿਪਲੋਮਾ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਇਹਨਾਂ ਦੇ ਟਰਾਂਸਪੋਰਟ ਸਨ, ਪਰੰਤੂ ਸੁਰਗਵਾਸ ਹੋ ਚੁੱਕੇ ਨੇ। ਕਾਫੀ ਇਹਨਾਂ ਕੋਲ ਸ਼ਹਿਰੀ ਪ੍ਰਾਪਰਟੀ ਆ। ਇਹ ਆਪ ਕਾਕਾ ਕੈਨੇਡਾ ਦੇ ਵਿੱਚ ਬਤੌਰ ਟਰੱਕ ਡਰਾਈਵਰ ਜੌਬ ਕਰਦੇ ਨੇ ਜੀ। ਲੜਕੀ ਗ੍ਰੈਜੂਏਟ ਹੋਵੇ, ਕੱਦ 5 ਫੁੱਟ 2 ਇੰਚ ਤੋਂ ਜ਼ਿਆਦਾ ਹੋਵੇ। ਮਾਝਾ ਏਰੀਏ ਨੂੰ ਪਹਿਲ ਦਿੱਤੀ ਜਾਵੇਗੀ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਵਗੈਰਾ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਰੀਦਕੋਟ area, 1998 date of birth, 6 ਫੁੱਟ ਕੱਦ ਹੈ ਬੇਟੇ ਦਾ। 8 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ ਬਰਨਾਲੇ ਤੋਂ, ਹਰਦੀਪ ਸਿੰਘ, ਜੱਟ ਸਿੱਖ ਲੜਕਾ, ਬਰਨਾਲਾ, 5/9/94 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ ਆ ਬੇਟੇ ਦਾ। ਬੀਏ ਕੀਤੀ ਹੋਈ ਹੈ, ਕੰਪਿਊਟਰ ਕੋਰਸ ਇਹਨਾਂ ਦੀ ਕੀਤਾ ਹੋਇਆ ਜੀ। 6.5 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ, ਦੋ ਭਰਾ ਨੇ, ਖੇਤੀਬਾੜੀ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਇਹਨਾਂ ਦੇ ਦੂਸਰੇ ਭਰਾ ਦਾ, ਇਹ ਦੋਨੇ ਭਰਾ ਨੇ ਜੀ। ਸੰਦੀਪ ਸਿੰਘ, ਜੱਟ ਸਿੱਖ ਲੜਕਾ, ਬਰਨਾਲਾ area, 29/12/96 date of birth, 5 foot 8 inch ਕੱਦ ਆ ਬੇਟੇ ਦਾ। 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। 6.5 ਏਕੜ ਪ੍ਰਾਪਰਟੀ ਆ, ਦੋ ਭਰਾ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਰਾਮਗੜੀਆ ਸਿੱਖ ਲੜਕਾ ਮੋਹਾਲੀ ਤੋਂ, 7/10/96 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ ਆ ਇਹਨਾਂ ਦਾ। ਬੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬਤੌਰ ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦੇ ਨੇ, 2016 ਦੇ ਭਰਤੀ ਨੇ। ਲੜਕੀ ਸਰਕਾਰੀ ਨੌਕਰੀ ਕਰਦੀ ਹੋਵੇ, ਰਾਮਗੜੀਆ ਪਰਿਵਾਰ ਤੋਂ ਹੋਵੇ, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਬੇਦੀ ਸਿੱਖ ਲੜਕਾ, ਜੰਡਿਆਲਾ ਗੁਰੂ, ਅੰਮ੍ਰਿਤਸਰ ਸਾਹਿਬ, 25/6/99 ਡੇਟ ਆਫ ਬਰਥ, 10+2 ਅਤੇ ETT course ਇਹਨਾਂ ਦਾ ਕੀਤਾ ਹੋਇਆ ਜੀ। ਸਪੇਨ ਦੇ ਵਿੱਚ ਇਹ PR ਨੇ। 2 ਲੱਖ ਰੁਪਈਆ ਪ੍ਰਤੀ ਮਹੀਨਾ ਦੀ ਆਮਦਨ ਆ ਇਹਨਾਂ ਦੀ। ਪਿਤਾ ਜੀ ਇਹਨਾਂ ਦੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇੱਕ ਭਰਾ, ਦੋ ਭੈਣਾਂ ਮੈਰਿਡ ਨੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਾਸ਼ਪ ਰਾਜਪੂਤ ਮਹਿਰਾ boy, UK born, 27 years old, height 5 feet 10 inch, qualification BSc in computer science with business, good job, 4 lakhs per month Indian rupees income, sister LLB degree holder, mom dad PR UK, good family background. Need good educated girl only from UK, PR, work permit. ਪੜ੍ਹੀ ਲਿਖੀ ਲੜਕੀ ਯੂਕੇ ਤੋਂ ਹੀ ਹੋਵੇ ਤੇ PR ਹੋ ਸਕਦੀ ਹੈ ਜਾਂ ਵਰਕ ਪਰਮਿਟ ਤੇ ਹੋ ਸਕਦੀ ਹੈ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਮਲਜੀਤ ਸਿੰਘ ਰਾਮਗੜੀਆ ਸਿੱਖ ਲੜਕਾ ਲੁਧਿਆਣੇ ਤੋਂ। ਇਹ ਲੜਕਾ ਡਾਈਵੋਰਸੀ ਹੈ ਜੀ। 13/6/72 ਡੇਟ ਆਫ ਬਰਥ, 10ਵੀਂ ਪਾਸ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ, ਪ੍ਰਾਈਵੇਟ ਜੌਬ ਕਰਦੇ ਨੇ, 20,000 ਰੁਪਏ ਇਹਨਾਂ ਦੀ ਸੈਲਰੀ ਆ। ਘਰੇਲੂ ਲੜਕੀ ਦੀ ਜ਼ਰੂਰਤ ਹੈ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਦੋ ਭਰਾ ਨੇ ਜੀ ਜਿਹੜੇ ਮੈਂ ਬੋਲਣ ਲੱਗਿਆ, ਇਹ ਦੋਨੇ ਲੜਕੇ ਕੈਨੇਡਾ ਨੇ। ਪ੍ਰਭਜੋਤ ਸਿੰਘ ਜੱਟ ਸਿੱਖ ਲੜਕਾ, ਸ਼ੇਰਗਿੱਲ, ਅੰਮ੍ਰਿਤਸਰ ਸਾਹਿਬ, Alberta, Canada. 8/98 date of birth, 6 ਫੁੱਟ ਕੱਦ ਆ ਬੇਟੇ ਦਾ, 10+2 ਨਾਨ ਮੈਡੀਕਲ ਇੰਡੀਆ ਤੋਂ ਕੀਤੀ ਇਹਨਾਂ ਨੇ। Hospitality and management diploma from Surrey, Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਇਹ ਵਰਕ ਪਰਮਿਟ ਤੇ ਕੈਨੇਡਾ ਵਿਖੇ ਜੌਬ ਕਰਦੇ ਨੇ ਐਜ ਸੁਪਰਵਾਈਜ਼ਰ। ਇਹਨਾਂ ਦੀ ਪ੍ਰਾਪਰਟੀ ਸ਼ਾਹਜਹਾਨ ਯੂਪੀ ਵਿਖੇ ਵਾਹੀਯੋਗ ਪ੍ਰਾਪਰਟੀ ਹੈ ਜਿਹਨਾਂ ਕੋਲੇ। ਦੋ ਸ਼ਹਿਰੀ ਪਲਾਟ ਨੇ।
ਇੱਕ ਇਹਨਾਂ ਦੇ ਕੋਲੇ ਅੰਮ੍ਰਿਤਸਰ ਸਾਹਿਬ ਦੇ ਉੱਤੇ ਬਿਗ ਹਾਊਸ ਆ, ਗੋਲਡਨ ਗੇਟ, ਜਲੰਧਰ ਬਾਈਪਾਸ ਦੇ ਨੇੜੇ। Need educated and beautiful girl, height 5 feet 6 inch, from good Jatt Sikh family, prefer to Majha area. ਮਾਝੇ ਏਰੀਏ ਤੋਂ ਲੜਕੀ ਹੋਵੇ, 5 ਫੁੱਟ 6 ਇੰਚ ਉਹਦਾ ਕੱਦ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਵਧੀਆ ਪਰਿਵਾਰ ਦੀ ਬੈਕਗ੍ਰਾਉਂਡ ਹੋਵੇ, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹਨਾਂ ਦੇ ਬ੍ਰਦਰ ਨੇ ਛੋਟੇ, ਦੀਪਕ ਪ੍ਰਤਾਪ ਸਿੰਘ, ਜੱਟ ਸਿੱਖ ਸ਼ੇਰਗਿੱਲ ਲੜਕਾ, ਅੰਮ੍ਰਿਤਸਰ ਸਾਹਿਬ, 1/5/2000 ਡੇਟ ਆਫ ਬਰਥ, 6 ਫੁੱਟ ਕੱਦ ਆ ਬੇਟੇ ਦਾ। 10+2 medical stream from Dalhousie, Guru Nanak Public House, Guru Nanak Public School Dalhousie ਤੋਂ ਉਹਨਾਂ ਦੀ 10+2 ਮੈਡੀਕਲ ਦੇ ਵਿੱਚ ਕੀਤੀ ਹੋਈ ਆ। ਔਨ LMIA ਸਰੀ ਵਿਖੇ, ਕੈਨੇਡਾ ਵਿਖੇ ਇਹ ਜੌਬ ਕਰਦੇ ਨੇ। ਸ਼ਾਹਜਹਾਨ ਯੂਪੀ ਵਿਖੇ ਇਹਨਾਂ ਦੀ ਪ੍ਰਾਪਰਟੀ ਆ, ਦੋ ਸ਼ਹਿਰੀ ਪਲਾਟ ਨੇ। Big house in city, Golden Gate, Jalandhar bypass, ਇਹਨਾਂ ਦੀ ਇੱਕ ਮਹਿਲਨੁਮਾ ਕੋਠੀ ਆ ਜੀ। Need PR girl from Canada, prefer to Majha area, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਵਿੰਦਰ ਸਿੰਘ ਖੱਤਰੀ ਸਿੱਖ ਲੜਕਾ, ਅੰਮ੍ਰਿਤਧਾਰੀ ਮਰਵਾਹਾ, ਲੁਧਿਆਣੇ ਤੋਂ ਨੇ ਜੀ ਇਹ। 1984 ਡੇਟ ਆਫ ਬਰਥ, 5 ਫੁੱਟ 5 ਇੰਚ ਕੱਦ ਆ ਬੇਟੇ ਦਾ। ਬੀਕਾਮ ਇਹਨਾਂ ਦੀ ਕੀਤੀ ਕੀ ਹੋਈ ਆ। ਆਪਣੀ ਦੁਕਾਨਾਂ ਦੀ, ਇਲੈਕਟ੍ਰੀਕਲ ਇਕਵਿਪਮੈਂਟ ਦੀ ਅਤੇ ਹਾਰਡਵੇਅਰ ਦੀ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਭੈਣ ਜੀ ਨੇ ਉਹਨਾਂ ਦੇ, ਇਹ ਚੰਡੀਗੜ੍ਹ ਵਿਆਹੇ ਹੋਏ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਜਾਂ ਤਲਾਕਸ਼ੁਦਾ ਵਿਧਵਾ ਬਿਨਾਂ ਬੱਚੇ ਤੋਂ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵੜੈਚ ਗੋਤ, ਬਟਾਲੇ ਤੋਂ, 11/6/2002 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ ਆ ਬੇਟੇ ਦਾ। ਪਿਤਾ ਜੀ ਸਰਕਾਰੀ ਜੌਬ ਕਰਦੇ ਨੇ, 4 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਇੱਕ ਇਹਨਾਂ ਦੇ ਭੈਣ ਆ ਲੜਕੇ ਦੇ, ਉਹ ਛੋਟੀ ਆ, ਪੜ੍ਹਦੀ ਆ। ਲੜਕੀ ਗ੍ਰੈਜੂਏਟ ਹੋਵੇ ਜਾਂ ਆਈਲੈਟਸ ਕੀਤੀ ਹੋਵੇ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਰਨਾਲਾ ਏਰੀਆ, 30 ਸਾਲ ਉਮਰ, 5 ਫੁੱਟ 10 ਇੰਚ ਕੱਦ ਆ। ਬੀਏ ਇਹਨਾਂ ਦੀ ਕੀਤੀ ਹੋਈ ਆ, ਖੇਤੀਬਾੜੀ ਕਰਦੇ ਨੇ, 2 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਜਾਂ ਤਲਾਕਸ਼ੁਦਾ ਬਿਨਾਂ ਬੱਚੇ ਤੋਂ ਹੋਵੇ, ਇਹ ਇਹਨਾਂ ਦੀ ਜ਼ਰੂਰਤ ਆ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਮਿਤ ਗੁਪਤਾ, ਜਲੰਧਰ area, 28/3/82 date of birth, 5 foot 5 inch ਕੱਦ ਆ ਬੇਟੇ ਦਾ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਤੌਰ ਸੇਲ ਮੈਨੇਜਰ ਦੇ ਤੌਰ ਤੇ ਜੌਬ ਕਰਦੇ ਨੇ। ਇੱਕ ਇਹਨਾਂ ਦੇ ਭਰਾ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਜ਼੍ਹਬੀ ਸਿੱਖ ਲੜਕਾ, ਸਹੋਤਾ ਗੋਤ, ਪੱਗ ਬੰਨ੍ਹਦਾ ਜੀ, ਵੈਸ਼ਨੂੰ ਹੈ ਕਾਕਾ, ਕੋਟਕਪੂਰਾ ਫਰੀਦਕੋਟ ਤੋਂ। 16/2/94 ਡੇਟ ਆਫ ਬਰਥ ਆ, 5 ਫੁੱਟ 5 ਇੰਚ ਇਹਨਾਂ ਦਾ ਕੱਦ ਆ। ਡਿਪਲੋਮਾ ਇਨ ਸਿਵਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਵਾਟਰ ਸਪਲਾਈ ਤੇ ਸੈਨੀਟੇਸ਼ਨ ਵਿੱਚ ਇਹ ਜੌਬ ਕਰਦੇ ਨੇ। ਜੇਈ ਦੀ ਪ੍ਰਮੋਸ਼ਨ ਇਹਨਾਂ ਦੀ ਡਿਊ ਆ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ, ਉਹਨਾਂ ਦੀ ਥਾਂ ਇਹਨਾਂ ਨੂੰ ਸਰਵਿਸ ਮਿਲੀ ਆ। ਇੱਕ ਇਹਨਾਂ ਦੇ ਭਰਾ। ਮਾਤਾ ਜੀ ਇਹਨਾਂ ਦੇ ਆਂਗਣਵਾੜੀ ਦੇ ਵਿੱਚ ਟੀਚਰ ਨੇ ਅਤੇ ਉਹਨਾਂ ਨੂੰ ਫੈਮਿਲੀ ਪੈਨਸ਼ਨ ਵੀ ਲੱਗੀ ਹੋਈ ਆ। ਲੜਕੀ ਪੜ੍ਹੀ ਲਿਖੀ ਅਤੇ ਸੋਹਣੀ ਹੋਵੇ, 26-27 ਸਾਲ ਉਮਰ ਹੋਵੇ, ਸਰਕਾਰੀ ਜੌਬ ਨੂੰ ਪਹਿਲ ਦਿੱਤੀ ਜਾਵੇਗੀ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਦੀਪ ਸਿੰਘ ਖੱਤਰੀ ਸਿੱਖ ਲੜਕਾ, ਯਮੁਨਾ ਨਗਰ, ਹਰਿਆਣਾ, 28/9/95 ਡੇਟ ਆਫ ਬਰਥ, 5 foot 9 inch ਕੱਦ ਆ ਬੇਟੇ ਦਾ। ਸ਼ਾਮ ਨੂੰ 4:47 ਮਿੰਟ ਤੇ ਇਹਨਾਂ ਦਾ ਬਰਥ ਆ ਕਾਕੇ ਦਾ। ਐਮਏ ਸੋਸ਼ਲ ਵਰਕ ਦੇ ਤੌਰ ਤੇ ਇਹਨਾਂ ਦੀ ਕੁਆਲੀਫਿਕੇਸ਼ਨ ਆ। Supervisor in private limited company, private limited company ਬਤੌਰ ਸੁਪਰਵਾਈਜ਼ਰ ਇਹ ਜੌਬ ਕਰਦੇ ਨੇ। 15,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। 1 ਕਿੱਲਾ ਇਹਨਾਂ ਕੋਲੇ ਪ੍ਰਾਪਰਟੀ ਆ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇੱਕ ਭੈਣ ਆ, ਉਹ ਮੈਰਿਡ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਸ਼ਰਮਾ ਲੜਕੀ, ਬਰਨਾਲਾ ਏਰੀਆ, ਪੀਆਰ ਕੈਨੇਡਾ। ਇਹ ਬੇਟੀ ਪੰਡਤ ਬ੍ਰਾਹਮਣ ਜਾਤਰੀ ਨਾਲ ਸੰਬੰਧ ਰੱਖਦੀ ਆ, ਪੀਆਰ ਕੈਨੇਡਾ, ਬਰਨਾਲਾ ਏਰੀਆ ਨੂੰ ਬਿਲੋਂਗ ਕਰਦੀ ਆ। 1991 ਡੇਟ ਆਫ ਬਰਥ ਇਹਨਾਂ ਦੀ, 11:55 ਮਿੰਟ ਸਵੇਰ ਦਾ ਜਨਮ ਆ। 5 ਫੁੱਟ 3 ਇੰਚ ਇਹਨਾਂ ਦਾ ਕੱਦ ਆ। ਬੀਐਸਸੀ ਨਰਸਿੰਗ ਇਹਨਾਂ ਦੀ ਕੀਤੀ ਹੋਈ ਹੈ ਜੀ। Need boy citizen, PR Canada, work permit, well educated and beautiful, ਇਹਨਾਂ ਦੀ ਇੱਛਾ ਜੀ। ਲੜਕਾ ਸਿਟੀਜ਼ਨ ਜਾਂ ਪੀਆਰ ਹੋਵੇ ਕੈਨੇਡਾ ਦਾ ਜਾਂ ਵਰਕ ਪਰਮਿਟ ਤੇ ਵੀ ਹੋ ਸਕਦਾ, ਵੈਲ ਕੁਆਲੀਫਾਈਡ ਹੋਵੇ ਅਤੇ ਸੋਹਣਾ ਸੁਨੱਖਾ ਹੋਵੇ। ਸਕਰੀਨ ਤੇ ਨੰਬਰ ਚੱਲ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਗਟ ਸਿੰਘ ਬਰਾੜ, ਫਰੀਦਕੋਟ ਏਰੀਆ, 22/10/98 date of birth, 5 foot 10 inch ਕੱਦ, 10 ਪਲੱਸ 2 ਕੁਆਲੀਫਿਕੇਸ਼ਨ ਆ, 5 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਦੋ ਭਰਾ ਤੇ ਦੋ ਭੈਣਾਂ, ਉਹ ਵਿਆਹੇ ਹੋਏ ਹਨ ਜੀ। ਲੜਕੀ ਦੀ ਆਈਲੈਟਸ ਕੀਤੀ ਹੋਵੇ, ਵਧੀਆ ਬੈਂਡ ਹੋਣ, ਸਾਰਾ ਖਰਚਾ ਲੜਕੇ ਵਾਲਾ ਪਰਿਵਾਰ ਕਰੇਗਾ, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਨਦੀਪ ਸਿੰਘ ਮੱਲੀ, ਜੱਟ ਸਿੱਖ ਲੜਕਾ, ਸੁਨਾਮ, ਸੰਗਰੂਰ area, 6/5/94 date of birth, BA computer course and ITI electrician ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪੰਜਾਬ ਹਾਈਡਰੋ ਕੰਪਨੀ ਵਿੱਚ ਐਜ਼ ਇਲੈਕਟ੍ਰੀਕਲ ਇੰਜੀਨੀਅਰ ਦੇ ਤੌਰ ਤੇ ਕੰਮ ਕਰਦੇ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇਹਨਾਂ ਕੋਲ ਸ਼ਹਿਰੀ ਪ੍ਰਾਪਰਟੀ ਹੈ ਜੀ, ਪਲਾਟ ਨੇ, ਕੋਈ ਦੁਕਾਨਾਂ ਨੇ ਸੁਨਾਮ ਦੇ ਵਿੱਚ। ਪੜ੍ਹੀ ਲਿਖੀ ਅਤੇ ਸੋਹਣੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਬੋਲਦਿਆਂ ਤੋਂ ਕੋਈ ਵੇਰਵਾ ਵੱਧ ਘੱਟ ਬੋਲਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।